Punjab ਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਪ੍ਰੋਜੈਕਟ ਹੈ ਜੋ ਕਿ ਰੱਦ ਕਰ ਦਿੱਤੇ ਗਏ ਨੇ। ਦੱਸਦੇ ਕਿ ਕੇਂਦਰ ਸਰਕਾਰ ਦੇ ਇਹ ਪ੍ਰੋਜੈਕਟ ਸੀ ਜੋ ਕਿ ਕਰੀਬ ਅੱਠ ਸੌ ਕਰੋੜ ਦੀ ਲਾਗਤ ਦੇ ਨਾਲ ਤਿਆਰ ਕੀਤੇ ਜਾਣੇ ਸੀ। ਕੇਂਦਰ ਸਰਕਾਰ ਨੇ Punjab ਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਇਹਨਾਂ ਪ੍ਰੋਜੈਕਟਾਂ ਨੂੰ ਸ਼ੁਰੂ ਕੀਤਾ ਸੀ। ਅੱਠ ਸੌ ਕਰੋੜ ਦੀ ਲਾਗਤ ਵਾਲੇ ਪ੍ਰੋਜੈਕਟ ਜੋ ਕਿ ਹੁਣ ਰੱਦ ਕਰ ਦਿੱਤੇ ਗਏ ਨੇ। ਦੱਸਦੇ ਕਿ ਯੋਜਨਾ ਤਹਿਤ ਸੂਬੇ ਦੇ ਵਿੱਚ ਲਗਭਗ ਚੌਂਹਠ ਸੜਕਾਂ ਜਿਨ੍ਹਾਂ ਦੀ ਉਸਾਰੀ ਹੈ ਹੋਣੀ ਸੀ ਔਰ ਇਹਨਾਂ ਸੜਕਾਂ ਦੇ ਵਿੱਚ ਜੇਕਰ ਕੁੱਲ ਲੰਬਾਈ ਦੀ ਗੱਲ ਕੀਤੀ ਜਾਵੇ ਤਾਂ ਇਸ ਸੜਕ ਯੋਜਨਾ ਦੇ ਤਹਿਤ, ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਛੇ ਸੌ ਅਠਾਈ ਪੁਆਇੰਟ ਚਾਰ ਅੱਠ ਕਿਲੋਮੀਟਰ ਇਹਨਾਂ ਦੀ ਲੰਬਾਈ ਹੈ ਜੋ ਕੁੱਲ ਲੰਬਾਈ ਬਣਦੀ ਸੀ। ਸੋ ਦੱਸਦੀਏ ਕਿ ਅੱਠ ਸੌ ਕਰੋੜ ਰੁਪਏ ਦੇ ਪ੍ਰੋਜੈਕਟ ਹੈ ਜੋ ਕਿ ਰੱਦ ਕਰ ਦਿੱਤੇ ਗਏ ਨੇ। ਸੋ ਇਸ ਮਾਮਲੇ ਦੇ ਵਿੱਚ Punjab ਸਰਕਾਰ ਦੇ ਵੱਲੋਂ ਵੀ ਜੋ ਕੇਂਦਰੀ ਗ੍ਰਾਮੀਣ ਵਿਕਾਸ ਮੰਤਰੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੱਤਰ ਲਿਖਿਆ ਗਿਆ ਵੈ ਤਾਂ ਕਿ ਇਹ ਪ੍ਰੋਜੈਕਟ ਹੈ ਜੋ ਕਿ ਜਲਦੀ ਹੀ ਸ਼ੁਰੂ ਕੀਤੇ ਜਾਣ, ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ। ਇਹਨਾਂ ਨੂੰ ਇਕੱਤੀ ਮਾਰਚ ਨੂੰ ਕੇਂਦਰ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਸੀ। ਸੋ ਦੱਸ ਦਈਏ ਕਿ ਚੌਂਹਠ ਸੜਕਾਂ ਜੋ ਕਿ ਅਪਗ੍ਰੇਡ ਕੀਤੀਆਂ ਜਾਣੀਆਂ ਸੀ ਔਰ ਪੰਦਰਾਂ ਮੀਟਰ ਤੋਂ ਵੱਧ ਲੰਬਾਈ ਵਾਲੇ ਅਠੱਤੀ ਪੁਲ ਜੋ ਕਿ ਤਿਆਰ ਕੀਤੇ ਜਾਣੇ ਸੀ। ਤਾਂ ਜੇ ਕੇਂਦਰ ਸਰਕਾਰ ਨੇ ਇਕੱਤੀ ਮਾਰਚ ਨੂੰ ਇਹਨਾਂ ਸੜਕਾਂ ਦੇ ਪੁਲਾਂ ਦੇ ਪ੍ਰੋਜੈਕਟ ਨੂੰ ਮਨਜ਼ੂਰੀ ਹੈ ਜੋ ਦੇ ਦਿੱਤੀ ਗਈ ਸੀ, ਪਰ ਜੋ ਇਹਨਾਂ ਪ੍ਰੋਜੈਕਟਾਂ ਨੂੰ ਰੱਦ ਕਰ ਦਿੱਤਾ ਗਿਆ ਵਾ। ਦੱਸੇ ਕਿ ਜਿਹਨਾਂ ਪ੍ਰੋਜੈਕਟਾਂ ਨੂੰ ਟੈਂਡਰ ਮਿਲਿਆ ਹੈ ਜਾਂ ਪ੍ਰੋਜੈਕਟ ਸ਼ੁਰੂ ਨਹੀਂ ਹੋਏ ਹਨ, ਉਹਨਾਂ ਨੂੰ ਰੱਦ ਕੀਤਾ ਜਾਂਦਾ ਵੈ, ਜੋ ਇਹ ਕੇਂਦਰ ਸਰਕਾਰ ਦੇ ਵਿਕਾਸ ਮੰਤਰਾਲੇ ਦੇ ਸੰਯੁਕਤ ਸਕੱਤਰ ਨੇ ਪੱਤਰ ਲਿਖ ਕੇ ਜੋ ਕਿ ਭੇਜਿਆ ਵੈ। ਦੱਸੇ ਕਿ ਸਕੱਤਰ ਨੇ ਲਿਖਿਆ ਵਾ, Punjab ਦੇ ਸਰਕਾਰ ਸਕੱਤਰ ਨੇ ਵੀ ਪੱਤਰ ਲਿਖਿਆ ਵਾ। ਸੋ ਸਕੱਤਰ ਦੀ ਰਵੀ ਭਗਤ ਨੇ ਕੇਂਦਰੀ ਗ੍ਰਾਮੀਣ ਵਿਕਾਸ ਮੰਤਰਾਲੇ ਦੇ ਸਕੱਤਰ ਨੂੰ ਪੱਤਰ ਲਿਖਿਆ ਹੋਇਆ ਹੈ ਕਿ ਇਹਨਾਂ ਪ੍ਰੋਜੈਕਟਾਂ ਲਈ ਮਨਜ਼ੂਰੀ ਹੈ ਜੋ ਕਿ ਦਿੱਤੀ ਜਾਵੇ, ਜਲਦ ਮਨਜ਼ੂਰੀ ਮੰਗੀ ਗਈ ਹੈ। ਸੋ ਦੱਸੀ ਕਿ ਕੰਮ ਜੋ ਕਿ ਪ੍ਰਕਿਰਿਆ ਦੇ ਅਧੀਨ ਹੈ, ਬਾਰਿਸ਼ ਦਾ ਮੌਸਮ ਹਟਦੇ ਹੀ ਕੰਮ ਜੋ ਦੁਬਾਰਾ ਸ਼ੁਰੂ ਹੋ ਜਾਵੇਗਾ। ਸੜਕਾਂ ਦੇ ਪੁਲ ਨੂੰ ਜੋ ਕਿ ਨਵੀਂ ਤਕਨੀਕ ਨਾਲ ਬਣਾਇਆ ਜਾਣਾ ਹੈ ਔਰ ਜੋ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਲਾਹੇਵੰਦ ਜੋ ਸੀਗੇ, ਪਰ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਇਹ ਆਮ ਲੋਕਾਂ ਨੂੰ ਜੋ ਕਿ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਕਰਕੇ ਪ੍ਰੋਜੈਕਟ ਹੈ ਇਹ ਰੱਦ ਕੀਤੇ ਗਏ ਨੇ। Punjab ਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਪ੍ਰੋਜੈਕਟ ਹੈ ਜੋ ਕਿ ਰੱਦ ਕਰ ਦਿੱਤੇ ਗਏ ਨੇ। ਦੱਸਦੇ ਕਿ ਕੇਂਦਰ ਸਰਕਾਰ ਦੇ ਇਹ ਪ੍ਰੋਜੈਕਟ ਸੀ ਜੋ ਕਿ ਕਰੀਬ ਅੱਠ ਸੌ ਕਰੋੜ ਦੀ ਲਾਗਤ ਦੇ ਨਾਲ ਤਿਆਰ ਕੀਤੇ ਜਾਣੇ ਸੀ। ਕੇਂਦਰ ਸਰਕਾਰ ਨੇ Punjab ਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਇਹਨਾਂ ਪ੍ਰੋਜੈਕਟਾਂ ਨੂੰ ਸ਼ੁਰੂ ਕੀਤਾ ਸੀ। ਅੱਠ ਸੌ ਕਰੋੜ ਦੀ ਲਾਗਤ ਵਾਲੇ ਪ੍ਰੋਜੈਕਟ ਜੋ ਕਿ ਹੁਣ ਰੱਦ ਕਰ ਦਿੱਤੇ ਗਏ ਨੇ। ਦੱਸਦੇ ਕਿ ਯੋਜਨਾ ਤਹਿਤ ਸੂਬੇ ਦੇ ਵਿੱਚ ਲਗਭਗ ਚੌਂਹਠ ਸੜਕਾਂ ਜਿਨ੍ਹਾਂ ਦੀ ਉਸਾਰੀ ਹੈ ਹੋਣੀ ਸੀ ਔਰ ਇਹਨਾਂ ਸੜਕਾਂ ਦੇ ਵਿੱਚ ਜੇਕਰ ਕੁੱਲ ਲੰਬਾਈ ਦੀ ਗੱਲ ਕੀਤੀ ਜਾਵੇ ਤਾਂ ਅ, ਇਸ ਸੜਕ ਯੋਜਨਾ ਦੇ ਤਹਿਤ, ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਛੇ ਸੌ ਅਠਾਈ ਪੁਆਇੰਟ ਚਾਰ ਅੱਠ ਕਿਲੋਮੀਟਰ ਇਹਨਾਂ ਦੀ ਅ, ਲੰਬਾਈ ਹੈ ਜੋ ਕੁੱਲ ਲੰਬਾਈ ਬਣਦੀ ਸੀ। ਸੋ ਦੱਸ ਦਈਏ ਕਿ ਅ, ਅੱਠ ਸੌ ਕਰੋੜ ਰੁਪਏ ਦੇ ਪ੍ਰੋਜੈਕਟ ਹੈ ਜੋ ਕਿ ਰੱਦ ਕਰ ਦਿੱਤੇ ਗਏ ਨੇ। ਸੋ ਇਸ ਮਾਮਲੇ ਦੇ ਵਿੱਚ Punjab ਸਰਕਾਰ ਦੇ ਵੱਲੋਂ ਵੀ ਅ, ਜੋ ਕੇਂਦਰੀ ਗ੍ਰਾਮੀਣ ਵਿਕਾਸ ਮੰਤਰੀ ਦੇ ਨਾਲ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੱਤਰ ਲਿਖਿਆ ਗਿਆ ਵੈ ਤਾਂ ਕਿ ਇਹ ਪ੍ਰੋਜੈਕਟ ਹੈ ਜੋ ਕਿ ਜਲਦੀ ਹੀ ਸ਼ੁਰੂ ਕੀਤੇ ਜਾਣ, ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ। ਇਹਨਾਂ ਨੂੰ ਇਕੱਤੀ ਮਾਰਚ ਨੂੰ ਕੇਂਦਰ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਸੀ। ਸੋ ਦੱਸ ਦਈਏ ਕਿ ਚੌਂਹਠ ਸੜਕਾਂ ਅ, ਜੋ ਕਿ ਅਪਗ੍ਰੇਡ ਕੀਤੀਆਂ ਜਾਣੀਆਂ ਸੀ ਔਰ ਪੰਦਰਾਂ ਮੀਟਰ ਤੋਂ ਵੱਧ ਲੰਬਾਈ ਵਾਲੇ ਅਠੱਤੀ ਪੁਲ ਜੋ ਕਿ ਤਿਆਰ ਕੀਤੇ ਜਾਣੇ ਸੀ। ਤਾਂ ਜੇ ਕੇਂਦਰ ਸਰਕਾਰ ਨੇ ਇਕੱਤੀ ਮਾਰਚ ਨੂੰ ਇਹਨਾਂ ਸੜਕਾਂ ਦੇ ਪੁਲਾਂ ਦੇ ਪ੍ਰੋਜੈਕਟ ਨੂੰ ਮਨਜ਼ੂਰੀ ਆ ਜੋ ਦੇ ਦਿੱਤੀ ਗਈ ਸੀ, ਪਰ ਅ, ਜੋ ਇਹਨਾਂ ਪ੍ਰੋਜੈਕਟਾਂ ਨੂੰ ਰੱਦ ਕਰ ਦਿੱਤਾ ਗਿਆ ਵਾ। ਦੱਸੇ ਕਿ ਅ, ਜਿਹਨਾਂ ਪ੍ਰੋਜੈਕਟਾਂ ਨੂੰ ਟੈਂਡਰ ਮਿਲਿਆ ਹੈ ਜਾਂ ਪ੍ਰੋਜੈਕਟ ਸ਼ੁਰੂ ਨਹੀਂ ਹੋਏ ਹਨ, ਉਹਨਾਂ ਨੂੰ ਰੱਦ ਕੀਤਾ ਜਾਂਦਾ ਵੈ, ਜੋ ਇਹ ਕੇਂਦਰ ਸਰਕਾਰ ਦੇ ਵਿਕਾਸ ਮੰਤਰਾਲੇ ਦੇ ਸੰਯੁਕਤ ਸਕੱਤਰ ਨੇ ਪੱਤਰ ਲਿਖ ਕੇ ਜੋ ਕਿ ਭੇਜਿਆ ਵਾ। ਦੱਸਦੇ ਕਿ ਅ, ਸਕੱਤਰ ਨੇ ਲਿਖਿਆ ਵਾ, ਅ, Punjab ਦੇ ਸਰਕਾਰ ਸਕੱਤਰ ਨੇ ਵੀ ਪੱਤਰ ਲਿਖਿਆ ਵਾ। ਅ, ਸੋ ਸਕੱਤਰ ਦੀ ਅ, ਰਵੀ ਭਗਤ ਨੇ ਕੇਂਦਰੀ ਗ੍ਰਾਮੀਣ ਵਿਕਾਸ ਮੰਤਰਾਲੇ ਦੇ ਸਕੱਤਰ ਨੂੰ ਪੱਤਰ ਲਿਖਿਆ ਹੋਇਆ ਹੈ ਕਿ ਇਹਨਾਂ ਪ੍ਰੋਜੈਕਟਾਂ ਲਈ ਮਨਜ਼ੂਰੀ ਹੈ ਜੋ ਕਿ ਦਿੱਤੀ ਜਾਵੇ, ਅ, ਜਲਦ ਮਨਜ਼ੂਰੀ ਮੰਗੀ ਗਈ ਹੈ। ਸੋ ਦੱਸੀ ਕਿ ਅ, ਕੰਮ ਜੋ ਕਿ ਪ੍ਰਕਿਰਿਆ ਦੇ ਅਧੀਨ ਹੈ, ਅ, ਬਾਰਿਸ਼ ਦਾ ਮੌਸਮ ਹਟਦੇ ਹੀ ਕੰਮ ਜੋ ਦੁਬਾਰਾ ਸ਼ੁਰੂ ਹੋ ਜਾਵੇਗਾ। ਸੜਕਾਂ ਦੇ ਪੁਲ ਨੂੰ ਜੋ ਕਿ ਨਵੀਂ ਤਕਨੀਕ ਨਾਲ ਬਣਾਇਆ ਜਾਣਾ ਹੈ ਔਰ ਜੋ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਲਾਹੇਵੰਦ ਅ, ਜੋ ਸੀਗੇ, ਪਰ ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਇਹ ਆਮ ਲੋਕਾਂ ਨੂੰ ਜੋ ਕਿ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਕਰਕੇ ਪ੍ਰੋਜੈਕਟ ਹੈ ਇਹ ਰੱਦ ਕੀਤੇ ਗਏ ਨੇ।